ਹਾਂਜੀ ਬਾਬਿਓ, ਕੀ ਹਾਲ ਚਾਲ? ਮੈਂ ਤੁਹਾਡਾ ਆਪਣਾ Ajay tajpur, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ, ਜਾਨਵਰ ਜੂਨਵਰ ਸੈੱਟ ਹੋਣਗੇ। ਬਈ ਆਪਾਂ ਆ ਗਏ ਕੋਠੇ ਤੇ, ਤੇ ਧੁੱਪ ਨਿਕਲੀ ਸੀ ਚੰਗੀ। ਦੇਖ ਸਕਦੇ ਹੋ ਆਪਾਂ ਦਾਣੇ ਦੂਣੇ ਸੁੱਟ ਤੇ ਇੱਧਰ ਕਬੂਤਰੀਆਂ ਨੂੰ। ਆਹ ਇੱਧਰ ਆਪਾਂ ਖੁੱਡਾ ਸਾਫ਼ ਕੀਤਾ ਸੀ ਕੱਲ੍ਹ ਕਬੂਤਰਾਂ ਵਾਲਾ, ਦੇਖੋ ਕਿੰਨਾ ਗੰਦ ਨਿਕਲਿਆ ਔਰ ਗਿੱਲਾ ਵਾਲਾ ਹੋ ਗਿਆ ਸੀ ਨਾ, ਤਾਂ ਕਰਕੇ ਸਾਫ਼ ਕਰਨਾ ਪਿਆ ਵਾ, ਤੇ ਨਹੀਂ ਕਰਨਾ ਨਹੀਂ ਸੀ। ਹੁਣ ਵੀ ਗਿੱਲਾ ਹੋ ਗਿਆ ਇਹ ਤਾਂ। ਤੇ ਪਰ ਪਹਿਲਾਂ ਐਂ ਸੀ, ਆਹ ਵੀ ਸਾਫ਼ ਕਰਨਾ ਵਾ ਅੱਜ ਜਾਂ ਕੱਲ੍ਹ ਨੂੰ ਕਰਾਂਗੇ ਇਹਨੂੰ ਸਾਫ਼, ਇੱਕ ਦੋ ਦਿਨਾਂ 'ਚ। ਦਾਣੇ ਸਿੱਟੇ ਹੋਏ ਸੀ ਉਰੇ, ਮੈਂ ਖੋਲ੍ਹ ਕੇ ਹਟਿਆ ਵਾਂ ਤੇ ਦਾਣੇ ਦੂਣੇ ਖਾ ਰਹੀਆਂ ਨੇ ਕਬੂਤਰੀਆਂ, ਧੁੱਪ ਲੱਗ ਰਹੀ ਹੈ ਇਹਨਾਂ ਨੂੰ। ਤੇ ਇੱਧਰਲੇ ਖੁੱਡੇ ਵਾਲੇ ਨੂੰ ਆਪਾਂ ਦਾਣੇ ਸਿੱਟ ਤੇ, ਦੇਖ ਸਕਦੇ ਹੋ ਤੁਸੀਂ। ਕੱਲ੍ਹ ਨਾ ਖੁੱਡਾ ਪਤਾ ਕਿੰਨਾ ਵਧੀਆ ਲੱਗਦਾ ਸੀ ਇਹ ਜਦੋਂ ਆਪਾਂ ਸਾਫ਼ ਕੀਤਾ ਵਾ। ਨਿਗਾਹ ਮਾਰ ਲਓ ਸਾਰੇ ਕਬੂਤਰਾਂ ਦੇ। ਰੋਜ਼ਾ ਆਪਣਾ ਆਹ ਦੇਖੋ ਕੀ ਕਰਦੀ ਹੈ ਉਹ ਨੀਲੀ, ਅੰਦਰ ਚੱਲ। ਬਾਹਰ ਨੂੰ ਭੱਜੀ ਆਉਂਦੀ ਆ। ਮੈਂ ਦਾਣੇ ਘੱਟ ਹੀ ਸਿੱਟੇ ਹਜੇ, ਘੱਟ ਅੱਧੇ ਬਾਅਦ ਚੋਂ ਸਿੱਟਾਂਗੇ ਸ਼ਾਮ ਜੀ ਨੂੰ। ਤੇ ਬਾਬੇ ਜਿਹੜਾ ਆਪਣਾ ਬੱਚਾ ਉੱਡ ਗਿਆ ਸੀ ਪਿਛਲੇ ਵਲੋਗ ਦੇ ਵਿੱਚ, ਲਾਲ ਟੌਰੀ ਵਾਲਾ, ਕਿੱਥੇ ਗਿਆ? ਤੇ ਦੋ ਸੀ ਆਪਾਂ ਉਡਾਏ ਸੀ, ਇੱਕ ਤਾਂ ਦੇਖ ਸਕਦੇ ਹੋ ਆਹ ਵਾਲਾ ਵਾ ਤੁਹਾਡੇ ਸਾਹਮਣੇ ਬੈਠਾ ਵਾ, ਇੱਕ ਫਿੱਕੇ ਵਾਲਾ ਸੀ ਫੋੜਾ ਹੋਇਆ ਵਾ ਜਿਹਦੇ ਮਾੜਾ ਜਿਹਾ ਨੱਕ ਤੇ। ਤੇ ਇੱਕ ਜਿਹੜਾ ਆਪਣਾ ਗਵਾਚ ਗਿਆ ਸੀ, ਉਹ ਤੁਸੀਂ ਸੋਚਦੇ ਹੋਵੋਗੇ ਦਿਖਾਇਆ ਨਹੀਂ, ਪਾਰਟ 2 ਬਣਾ ਕੇ। ਤੇ ਪਾਰਟ ਦੂਜੇ ਵਿੱਚ ਆਪਾਂ ਦਿਖਾਉਣਾ ਤਾਂ ਕੀ ਸੀ, ਇੱਕ ਦਿਨ ਤਾਂ ਪੂਰਾ ਉੱਡਿਆ ਨਹੀਂ ਬੱਚਾ ਪੂਰਾ, ਮਤਲਬ ਸਵੇਰ ਤੋਂ ਲੈ ਕੇ ਸ਼ਾਮ ਤੱਕ। ਤੇ ਫਿਰ ਆਹ ਤੇ ਆ ਗਿਆ ਆਪਣੇ ਖੁੱਡੇ 'ਚ ਫੇਰ, ਉਹ ਦੇਖੋ ਗੁੜਕਦਾ ਵਾ। ਦੱਸਾਂ ਕੀ ਗੱਲ ਹੋ ਗਈ ਇਹਦੇ ਨਾਲ, ਇਹ ਕਿਤੇ ਸੈਲਰ ਸੂਲਰ 'ਚ ਜਾ ਕੇ ਡਿੱਗ ਪਿਆ ਕਿਤੇ, ਤੇ ਫਿਰ ਬੰਦਾ ਸੀ ਉਹਦੇ ਤੇ ਰੱਖੇ ਤਾਂ ਹੈ ਨਹੀਂ ਚਲੋ ਕਬੂਤਰ। ਉਹਨੇ ਮੈਨੂੰ ਕਿਹਾ ਵੀ ਅੱਜ ਤੇਰੇ ਕੋਈ ਕਬੂਤਰ ਤਾਂ ਨਹੀਂ ਉੱਡਿਆ? ਮੈਂ ਕਿਹਾ ਉੱਡਿਆ ਵਾ, ਬੱਚਾ ਵਾ ਲਾਲ ਪੂੰਛ ਦਾ। ਉਹ ਕਹਿੰਦਾ ਮੇਰੇ ਕੋਲ ਹੀ ਆ, ਉਹ ਕਿਤੇ ਸੈਲਰ ਸੂਲਰ 'ਚ ਜਾ ਕੇ ਡਿੱਗ ਪਿਆ, ਉੱਥੇ ਬੰਦੇ ਨੇ ਫੜ ਕੇ ਰੱਖ ਲਿਆ ਸੀ, ਉਹ ਫੜਾ ਗਿਆ ਸੀ। ਧੰਨਵਾਦ ਆ ਵੀਰ ਦਾ। ਬਟ ਜੋੜੇ ਲਾਵਾਂਗੇ ਆਪਾਂ, 4 ਜਾਂ 5 ਜੋੜੇ ਲਾ ਦਾਂਗੇ, ਵੱਧ ਨਹੀਂ ਲਾਉਂਦੇ, ਕਿਉਂ ਇੰਨੇ ਬੱਚੇ ਆਪਾਂ ਨੂੰ ਹਜੇ ਨਹੀਂ ਚਾਹੀਦੇ। ਆਪਣੇ ਕੋਲ ਕਬੂਤਰ ਪਹਿਲਾਂ ਹੀ ਬਹੁਤ ਆ ਛੱਡਣ ਵਾਲੇ, ਘੱਟੋ ਘੱਟ 3-4 ਜੋੜੇ ਲਾ ਕੇ। ਤੇ ਕਬੂਤਰੀਆਂ ਸਲੈਕਟ ਕਰਦਾ ਸੀ ਅੱਜ ਮੈਂ ਬੈਠਾ ਵੀ ਕਿਹਦੇ ਕਿਹਦੇ ਜੋੜੇ ਲਾਉਣੇ ਆ, ਕਿ ਜੋੜੇ ਐਂ ਨਹੀਂ ਲੱਗਦੇ ਨਾ, ਬਹੁਤ ਮਤਲਬ ਕੀ ਸੋਚਣਾ ਪੈਂਦਾ ਵਾ ਪਹਿਲਾਂ ਇੱਕ ਜੋੜਾ ਲਾਉਣ ਨੂੰ। ਐਂ ਨਹੀਂ ਲਾਉਣੇ ਵੀ ਪਹਿਲਾਂ ਜਿਵੇਂ ਲੱਗੇ ਹੋਏ ਸੀ ਉਵੇਂ ਲਾ ਦਈਏ ਜੋੜੇ, ਧਿਆਨ ਨਾਲ ਲਾਵਾਂਗੇ ਥੋੜ੍ਹਾ ਦੇਖ ਕੇ। ਇੱਕ ਤਾਂ ਲਾਵਾਂਗੇ ਆਪਾਂ ਡੱਬੀ ਕਬੂਤਰੀ ਦਾ ਜੋੜਾ। ਪਹਿਲਾਂ ਕਬੂਤਰੀਆਂ ਸਲੈਕਟ ਕਰ ਲਈਏ ਕਿਹੜੀ ਕਿਹੜੀ ਚਾਰ ਜੋੜੇ ਦੇ ਆਪਾਂ ਵਿੱਚ ਪਾਉਣੀ ਆ, ਜਿਹੜੇ ਚਾਰ ਜੋੜੇ ਕਬੂਤਰੀਆਂ ਸਲੈਕਟ ਕਰ ਲਈਏ, ਕਿਉਂ ਜਿਨ੍ਹਾਂ ਦੇ ਆਪਾਂ ਨਹੀਂ ਕਢਾਏ ਉਹਨਾਂ ਦੇ ਵੀ ਕਢਾਉਣੇ ਆ ਬੱਚੇ, ਜਿਨ੍ਹਾਂ ਦੇ ਕਢਾਏ ਹੋਏ ਆ ਉਹਨਾਂ ਦੇ ਤਾਂ ਹੈਗੇ ਹੀ ਆ ਬਾਕੀ ਫਿਰ। ਤੇ ਇੱਕ ਆਹ ਕਬੂਤਰੀ ਦੇ ਕਢਾਉਣੇ ਆਪਾਂ ਬੱਚੇ, ਤੇ ਇੱਕ ਆਹ ਕਬੂਤਰੀ ਦੇ ਕਢਾਉਣੇ ਹੀ ਕਢਾਉਣੇ ਆ। ਦੇਖੋ ਕਿਵੇਂ ਬੈਠੀ, ਜਾਣ ਕੇ ਬੈਠੀ ਆ ਉਹ ਐਂ। ਓਏ ਏਕਮ ਵਾਲੀ ਕਬੂਤਰੀ ਆ ਬਈ। ਤੇ ਹੋਰ ਕਿੱਥੇ ਆ?
ਦੋ ਕਬੂਤਰੀਆਂ ਸਲੈਕਟ ਹੋ ਗਈਆਂ। ਬਾਕੀ ਇੱਧਰਲੇ ਕਬੂਤਰਾਂ ਨਾਲ ਵੀ ਫਿਰਦੀਆਂ ਨੇ, ਇੱਕ ਦੋ ਕਬੂਤਰੀਆਂ ਤਾਂ ਵੈਸੇ ਹੀ ਆ ਛੱਡੀਆਂ ਹੋਈਆਂ ਨੇ। ਤੇ ਆਹ ਕਬੂਤਰੀ ਰੱਖਦੀ ਆਪਣੇ ਆਂਡੇ ਕੋਈ ਨਹੀਂ, ਜੇ ਇਹਦਾ ਜੋੜਾ ਲਾ ਦਿੰਦੇ। ਆਪਣੀ ਸਾਖ ਕੀ ਕਬੂਤਰੀ ਆਂਡੇ ਨਹੀਂ ਰੱਖਦੀ। ਤੇ ਆਹ ਵਾ ਇੱਕ ਕਬੂਤਰੀ ਆ ਗੋਲਿਆਂ 'ਚ ਫੜੀ ਹੋਈ ਆ, ਇਹ ਆਂਡੇ ਵੀ ਰੱਖਦੀ ਆ, ਬੱਚੇ ਵੀ ਕੱਢਦੀ ਆ, ਬਚਾਉਂਦੀ ਨਹੀਂ ਇਹ, ਕਿਉਂ ਇਹ ਗੋਲਿਆਂ ਨਾਲ ਲੱਗੀ ਕਰਕੇ ਨਾ, ਤਾਂ ਕਰਕੇ ਇਹਦਾ ਜੋੜਾ ਲਾਵਾਂਗੇ। ਆ ਜਿਹੜੀ ਕਬੂਤਰੀ ਉੱਡ ਕੇ ਗਈ ਆਪਣੀ ਵੱਡੀ ਕਬੂਤਰੀ, ਤੇ ਇਹਦਾ ਵੀ ਜੋੜਾ ਪਾਵਾਂਗੇ। ਆਂਡੇ ਨਹੀਂ ਰੱਖਦੀ ਪਰ ਅੰਡਾ ਤਾਂ ਧਰਾਵਾਂਗੇ ਇਹਦੇ ਧੱਕੇ ਨਾਲ। ਤਿੰਨ ਕਬੂਤਰੀਆਂ ਹੋ ਗਈਆਂ ਤੇ ਚੌਥੀ ਕਬੂਤਰੀ ਆਪਣੀ ਆ ਬੈਠੀ ਹੈ, ਇਹਦਾ ਤਾਂ ਪੱਕਾ ਜੋੜਾ ਲੱਗੂਗਾ ਹੀ ਲੱਗੂਗਾ। ਆ ਦੇਖ ਸਕਦੇ ਹੋ ਓਏ, ਚਿੱਟੀਆਂ ਦੀ ਆ, ਚਿੱਟੀ ਸਫੈਦ ਕਬੂਤਰੀ। ਹੁਣ ਬਾਬੇ ਆਪਾਂ ਕਬੂਤਰੀਆਂ ਦਾ ਸੋਚ ਲਈਏ, ਠੀਕ ਆ। ਜੋੜਾ ਐ ਨਹੀਂ ਲੱਗਣਾ, ਜਾਂ ਤਾਂ ਪਹਿਲਾਂ ਕਬੂਤਰ ਸੋਚਣੇ ਪੈਣੇ ਸੀ ਆਪਾਂ ਨੂੰ ਚਾਰ ਜਾਂ ਕਬੂਤਰੀਆਂ। ਹੁਣ ਕਬੂਤਰੀਆਂ ਆਪਾਂ ਸਲੈਕਟ ਕਰ ਲਈਆਂ, ਹੁਣ ਆਪਾਂ ਦੇਖਾਂਗੇ ਥੋੜ੍ਹਾ ਪਰਖ ਕੇ ਕਬੂਤਰਾਂ ਨੂੰ ਵੀ ਕਿਹੜਾ ਕਬੂਤਰ ਕਿਵੇਂ ਆ, ਵੀ ਜੋੜਾ ਕਿਵੇਂ ਮਤਲਬ ਕਿ ਸੈੱਟ ਲੱਗ ਜੂ। ਉੱਧਰ ਕਿੰਨੇ ਕਬੂਤਰ ਫਿਰਦੇ ਆਪਣੇ ਕੋਲੇ, ਉੱਧਰਲੇ ਖੁੱਡਾ ਸਾਰਾ ਕਬੂਤਰਾਂ ਨਾਲ ਹੀ ਭਰਿਆ ਪਿਆ ਵਾ। ਹੁਣ ਦੇਖਾਂਗੇ ਚਾਰਾਂ ਵਿੱਚੋਂ ਕਿਹੜੀ ਕਬੂਤਰੀ ਨਾਲ ਕਿਹੜਾ ਕਬੂਤਰ ਸੈੱਟ ਆਊਗਾ, ਠੀਕ।
ਤੇ ਮਤਲਬ ਦੇਖ ਸਕਦੇ ਹੋ ਆ ਪਤੰਗ ਮੂਹਰੇ ਰੱਖਿਆ, ਮੋਟਰ ਤਾਂ ਦਿੰਦਾ ਹੀ ਨਹੀਂ, ਪਤੰਗ ਹੀ ਪਤੰਗ ਦਿੰਦੇ ਆ ਇਕੱਲੇ। ਆ ਕਰਨਾ ਵੀ ਨਹੀਂ ਦਿੰਦਾ ਚਲਾਉਂਦਾ ਹੋਇਆ ਜਿਹੜਾ ਚਲਾਉਂਦਾ ਵਾ ਕੱਲਾ ਨਾ, ਕੱਲੇ ਕੱਲੇ ਪਤੰਗ ਪਤੰਗ ਹੀ ਦਿੰਦੇ ਆ। ਤੇ ਆਹ ਦੇਖ ਸਕਦੇ ਹੋ ਕਿੰਨੇ ਪਤੰਗ ਆ, ਤੇ ਉਹ ਬਾਹਲੇ ਪਤੰਗ ਆ ਲਿਫਾਫੇ ਜੇ ਅਸੀਂ ਪਵਾ ਲਏ, ਨਹੀਂ ਤਾਂ ਉੱਡ ਜਾਣੇ ਸੀ ਸਾਰੇ।
ਆ ਗਿਆ 2000 ਬਾਬਾ ਜੀ।
ਆਹ ਮੋਟਰ ਤਾਂ ਦਿੰਦਾ ਹੀ ਨਹੀਂ ਆਪਣੇ ਥੱਲੇ, ਦੇਖ ਸਕਦੇ ਹੋ। ਤਾਂ ਹਾਂਜੀ ਦੇਖ ਸਕਦੇ ਹੋ ਆਪਾਂ ਦੀਪ ਕੋਲੇ ਆ ਗਏ ਆ। ਤੇ ਦੀਪਕ ਨੂੰ ਪਹਿਲਾਂ ਘਰੋਂ ਚੱਕਿਆ ਮੈਂ, ਉੱਥੇ ਵਲੌਗ ਸਟਾਰਟ ਨਹੀਂ ਕੀਤਾ, ਉੱਥੇ ਖੜੇ ਸੀ ਬੰਦੇ ਬੁੰਦੇ ਜੇ।
ਤੂੰ ਹੀ ਦੁਖਦੀ ਹੋਈ ਆ ਯਾਰ।
ਚੱਲ ਸ਼ਰਮ ਆ ਗਈ ਆਪਾਂ ਨੂੰ ਵਲੌਗ ਉੱਥੇ ਸਟਾਰਟ।
ਪੱਟੇ ਆਦੇ, ਪੱਟੇ ਲੱਗੇ ਹੋਏ ਆ, ਖੜ ਜਾ ਦਿਖਾਵਾਂ ਪੱਟਾ ਦਿਖਾਵਾਂ, ਖੜ ਜਾ ਯਾਰ।
ਹਾਂ ਬਾਈ ਪੱਟਾ ਲੱਗ ਗਿਆ ਇਹਦੇ, ਦਿਖਾ ਦੇ।
ਹੁਣ ਜਾਂ ਸ਼ਾਮ ਨੂੰ ਜਿੰਮ ਨਹੀਂ ਲੱਗਣੀ ਹੈ। ਆ ਦੇ
ਹੁਣੇ ਗਿਆ ਵਾ ਉਹ ਤੇਰਾ ਭੈਣ ਦੀ ਲੋੜੀ ਡਰ ਮਾਰਿਆ ਮੈਨੂੰ ਭੋਸੜੀ ਦੀ।
ਹਾਂ ਆ ਦੇਖ ਸਕਦੇ ਬਾਈ ਆਪਣਾ ਦੀਪ ਬਾਈ। ਕਿਵੇਂ ਆ ਦੀਪ ਬਾਈ?
ਆਇਆ ਮਸਾਂ।
ਠੀਕ ਆ ਠੀਕ ਆ, ਕਾਇਮ ਹੋ?
ਅਸੀਂ ਹੋਰ ਵੀ ਪਲਾਨ ਆਇਆ ਸਾਡਾ ਇੱਕ, ਅਸੀਂ ਨਾ ਐਂ ਪਲਾਨ ਦੀਪਕ ਦੱਸਦਾ ਸੀ ਮੈਨੂੰ, ਕਹਿੰਦੇ ਵੀ ਆਪਾਂ JCB ਮੰਗਵਾ ਲਾਂਗੇ ਇੱਕ ਘੰਟੇ ਲਈ, ਵੀ ਟੋਹਾ ਪਟਾ ਕੇ ਦੀਪ ਨੂੰ ਉਹਦੇ ਵਿੱਚ ਡੇਗ ਦਾਂਗੇ, ਠੰਡ 'ਚ ਪਾਣੀ ਭਰ ਦਾਂਗੇ, ਕਹਿੰਦਾ ਉੱਥੇ ਹੀ ਪਿਆ ਰਹਿਣ ਦਾਂਗੇ ਉਹਨੂੰ 10-15 ਮਿੰਟ ਤੱਕ।
ਹਾਂ। ਹੂੰ ਹੂੰ ਅੱਛਾ
ਆਹ ਪਲਾਨ ਦੀਪਕ ਨੇ ਬਣਾਇਆ ਵਾ।
ਠੀਕ ਆ।
ਦੇਖ ਲੈ ਯਾਰ, ਪਲਾਨ ਬਣਾ ਕੇ ਮੇਰੇ ਤੇ ਠੋਕੀ ਜਾਂਦਾ ਯਾਰ, ਗਰੀਬ ਬੰਦਾ ਤੇ ਮੈਥੋਂ ਤੁਰਿਆ ਨਹੀਂ ਜਾਂਦਾ। ਹੋਰ ਨਾ ਪਤਾ ਲੱਗਿਆ ਟੋਹਾ ਪੱਟਿਆ ਮੈਨੂੰ ਛੱਡ ਦੇਵੇ ਵਿੱਚ ਦੀਪ।
ਸਾਲਿਆ ਆਈਂ ਤਾਂ ਕਿਹਾ ਤੂੰ, ਤਾਂ ਹੀ ਤਾਂ ਕਿਹਾ ਤੂੰ ਵੀ ਹਨਾ ਵੀ ਮੇਰੇ ਤੋਂ ਤੁਰਿਆ ਨਹੀਂ ਜਾਂਦਾ, ਵੀ ਦੀਪ ਤੋਂ ਵੀ ਨਾ ਤੁਰਿਆ ਜਾਵੇ। ਬਾਬੇ ਉਹ ਮੁਰਗਿਆਂ ਦਾ ਟਰੀਟਮੈਂਟ ਚੱਲ ਰਿਹਾ ਵਾ।
ਓਏ ਅਜੇ ਉਹ ਗੇਟ ਖੁੱਲ੍ਹਾ ਹੀ ਆ, ਅੰਦਰੋਂ ਲਾਲ ਦਵਾਈ ਡੱਬੀ ਪਈ ਆ, ਲਿਆਈ ਚੱਕ ਕੇ ਬਾਈ ਬਣ ਕੇ।
ਹਾਂ ਲੈ ਕੇ ਆਉਣਾ ਕੰਧ ਜੀ ਤੇ ਪਈ ਹੋਊ ਨਾ।
ਹਾਂ ਹਾਂ, ਨਾਲ ਹੀ ਮੁੜ ਕੇ ਮੁੜਨ ਸਾਰੀ ਆ।
ਠੀਕ ਆ ਬਾਬੇ ਆ ਵਾ ਲਾਲ ਦਵਾਈ ਆ ਚੱਕਦੇ ਆਪਾਂ ਪੋਟਾਸ਼ੀਅਮ ਪਰਮੈਂਗਨੇਟ ਬਾਈ, ਦੇਖ ਸਕਦੇ ਹੋ ਪੋਟਾਸ਼ੀਅਮ ਪਰਮੈਂਗਨੇਟ। ਜਦੋਂ ਕਬੂਤਰਾਂ ਦੇ ਫੋੜੇ ਫੂੜੇ ਹੋ ਜਾਂਦੇ ਆ ਅਸੀਂ ਆਹੀ ਲਾਉਂਦੇ ਹੁੰਦੇ ਆ। ਬਾਬੇ ਤੁਸੀਂ ਕੀ ਲਾਉਂਦੇ ਹੋ ਦੱਸਿਓ। ਆ ਗੇਟ ਲਾ ਦਈਏ
ਕੱਢ ਇਹਨੂੰ ਖੋਲ।
ਵੀ ਗਰਮੀ ਆ ਸਕੇ।
ਆ ਦੇਖ ਸਕਦੇ ਹੋ ਬਾਬਿਓ,
बैठे हैं और अजय भाई दवाई लेकर आ चुके हैं अंदर से।
ਆ ਬਾਬੇ ਲਾਲ ਦਵਾਈ ਦੇਖ ਸਕਦੇ ਹੋ।
ये देखिए कैमरा
ਲਾਲ ਦਵਾਈ ਨੂੰ ਕੱਢਦੇ ਆ ਹੁਣ ਆਪਾਂ। ਆਹ ਦੇਖੋ, ਇਦਾਂ ਦੀ ਹੁੰਦੀ ਆ ਬਸ, ਦੇਖੀ ਹੋਣੀ ਆ ਸਾਰੇ ਬਾਈਆਂ ਨੇ ਵੈਸੇ, ਪਤਾ ਹੀ ਹੋਣਾ ਤੁਹਾਨੂੰ।
मुर्गे दिखाई नहीं भाई यहाँ पे दीप भाई के पास। और वो देखिए गाइस, ये है डॉग।
ਕਿਹਦੇ ਵਿੱਚ ਕੱਢਾਂ?
दीप भाई ये डॉग है कि दीप भाई
ਹੱਥ 'ਚ ਕੱਢ ਲਾ ਥੋੜੀ ਜੀ ਬਸ, ਸੁੱਕੀ ਫੜਾ ਦੇ ਉਰੇ।
ਅੱਛਾ ਠੀਕ ਆ, ਸੁੱਕੀ ਹੋਈ ਡੇਗਣੀ ਆ,
मेल है कि फीमेल है? ये फीमेल है गाइस, फीमेल।
ਫੀਮਲ
ये देखिए डॉग कितनी काली है गाइस, अंधेरे में दिखती भी नहीं, प्यारी प्यारी सी लग रही है।
ਵੇਚਣੀ ਆ ਬਈ, ਕਿਸੇ ਨੇ ਲੈ ਕੇ ਆਣੀ ਆ। ਆ ਚੱਕ ਦੀ, ਹੱਥ ਕਰ,
आ गई
ਬਾਬਾ ਬਾਬਾ ਤਾਂ ਰੰਗ ਜਾ ਇਹ ਬਹੁਤ ਜੜੀ ਬੂਟੀ ਹੈ ਇਹ ਤਕੜੀ,
ਰੰਗ ਜਾ ਕੀ ਆ ਇਹ, ਮੈਨੂੰ ਤਾਂ ਸਾਲਾ ਰੰਗ ਜਿਹਾ ਹੀ ਕੰਚ ਜਿਹੀ ਲੱਗੀ ਜਾਂਦਾ।
ਤੈਨੂੰ ਨਹੀਂ ਪਤਾ ਦੀਪਕ ਹਜੇ।
ਇਹ ਤਾਂ ਦੇਖੀ ਹੁਣ ਤੂੰ ਲੈ।
ਬਾਬੇ ਉਹ ਹੋ ਗਿਆ ਮੁਰਗੇ ਦਾ ਟਰੀਟਮੈਂਟ, ਦੇਖੋ ਛੱਡਤਾ ਮੁਰਗਾ ਦਾ ਘੈਂਟ ਆ, ਦੇਖੋ ਕਰਤਾ ਸਰ,
ਬੋਲੋ ਬਸ ਦਸ ਦੇ ਦਸ ਫੜਾਇਆ, ਲਿਫਾਫੇ 'ਚ ਪਾ ਕੇ ਲੈ ਜਾ ਇਹਨੂੰ, ਅਜੇ ਨੂੰ ਲੈ ਜਾ ਨਾਲ।
ਸਰ ਜਾ ਹੋ ਗਿਆ ਸਹੀ ਉਹਦਾ। ਕਿੱਥੇ ਜਾਣਾ ਵਾ? ਹਾਂਜੀ ਮੇਰੇ ਬਾਬਿਓ ਕਿਵੇਂ ਹੋ? ਆ ਚੱਲੇ ਆਪਾਂ ਆਂਡਿਆਂ ਦੀ ਡਿਲੀਵਰੀ ਕਰਨ। ਆ ਦੇਖ ਸਕਦੇ ਹੋ, ਆਂਡਿਆਂ ਦੀ ਡਿਲੀਵਰੀ ਕਰਨ ਚੱਲੇ ਆਪਾਂ, 10 ਆਂਡੇ ਦੇਸੀ ਕੁੱਕੜੀਆਂ ਦੇ। ਚੱਲਦੇ ਆ ਡਿਲੀਵਰੀ ਕਰਨ, ਏਕਮ ਨੂੰ ਚੱਕਦੇ ਗਾਹੋਂ।
ਉਹ ਦੇ ਬਾਬਾ ਯੋ ਯੋ।
ਬਾਬੇ ਆ ਡਿਲੀਵਰੀ ਕਰਨ ਚੱਲੇ, ਬੰਦਿਆਂ ਨੂੰ ਦੱਸ ਤਾਂ ਦੇ ਵੀ ਕਿਸੇ ਨੂੰ ਲੈਣੇ ਹੋਣ ਤਾਂ।
ਯੈਸ। ਆਂਡੇ। ਆਂਡੇ ਆ ਭਾਈ ਲੈਣੇ ਆ 20 ਰੁਪਏ ਅੰਡਾ ਇੱਕ ਦੇਸੀ ਅੰਡਾ, ਪੂਰੀ ਵਧੀਆ ਮੁਰਗੀਆਂ, ਚੈੱਕ ਕਰ ਲੋ।
ਦੇਸੀ ਦੇਸੀ ਪੂਰੀ ਵਧੀਆ ਮੁਰਗੀਆਂ ਦਾ। ਹਾਂ ਦੇਖ ਸਕਦੇ ਹੋ, ਆ ਡਿਲੀਵਰੀ ਕਰਨ ਚੱਲੇ ਆ ਬਾਬੇ।
हाँ चल शुरू हो जा। 1 2 3 4 5 6 7 8 9 10 20 कर दे, 11 12 13 14 15 16 17 18 19 20। ਗੁੰਡਾ ਹੈ ਗੁੰਡਾ।
ਬਾਬੇ ਦੇਖ ਸਕਦੇ ਹੋ ਕਿੰਨੀ
ਚਾਹ ਦੇਖ ਤੂੰ ਬਾਬੇ, ਇੱਧਰ ਦੇ ਗਲਾਸ ਫੁੱਲ,
ਗਲਾਸ ਕੰਨੀ ਤੱਕ ਫੁੱਲ ਕਰ ਗਿਆ।
ਬਾਈ ਚਾਹ ਐਂ ਚੱਲ ਰਹੀ ਹੈ ਇੱਥੇ ਤਾਂ।
ਤਾਈਓ ਟਾਈਮ ਲੱਗ ਗਿਆ।
ਏਕਮ ਬਾਰੇ ਕੁਛ ਕਹਿਣਾ ਨਹੀਂ ਚਾਹੋਗੇ ਦੀਪ?
ਇਹ ਕੰਮ ਬਾਰੇ ਕੀ ਕਹਿਣਾ, ਚਾਹ ਤਾਂ ਐਂ ਹੀ ਆਉਂਦੀ ਹੁੰਦੀ ਆ ਬਾਈ, ਐਂ ਆਉਣੇ ਆ ਕੱਪ ਪਰ ਪਰ। ਹਜੇ ਤਾਂ ਤੈਨੂੰ ਮੈਂ ਕੋਲਾ ਨਹੀਂ ਸੀ ਫੜਾਤਾ।
ਕੋਲਾ ਦੇਖਿਆ ਇਹਨਾਂ ਦਾ ਕੋਲਾ ਕਿੱਡਾ ਐਡਾ ਕੋਲਾ, ਉਹ ਜਿਹੜਾ ਕੋਲਾ ਦੱਸੀ ਜਾਂਦਾ ਨਾ ਐਡਾ ਕਿਲੋ ਕਿਲੋ ਖੰਡ ਚਾਹ ਆਊਗੀ ਉਹਦੇ 'ਚ, ਜਿਹੜਾ ਕੋਲਾ ਦੱਸੀ ਜਾਂਦਾ ਇਹ।
ਅੱਛਾ ਤਾਂ
ਆਪਣੇ ਆਡੀਅੰਸ ਨੂੰ ਦੱਸ ਲਿਆ, ਮੈਂ ਬਣਾ ਦਿੰਦਾ ਬਲੌਗ ਯਾਰ, ਲਿਆ ਫੜਾ।
ਜੀ ਮਚਾਉਣੀ ਆ ਹਜੇ ਇੰਨੀ ਜਲਦੀ ਜਲਦੀ ਪੀ ਕੇ।
ਨਹੀਂ ਤੂੰ ਕੁੱਟਦਾ ਮਾਰ ਯਾਰ, ਪਤਾ ਵੀ ਲੱਗੇ ਬੰਦਿਆਂ ਨੂੰ।
ਹੋਰ ਹੈਗੀ ਆ, ਔਰ ਇਹ ਕੋਲਾ ਆ ਗਿਆ।
ਉਹਦੇ ਕੋਲਾ ਬਾਬੇ,
ਉਹ ਦੇਖ ਕੋਲਾ ਲੈ ਕੇ ਆਉਂਦਾ, ਉਹ ਦਿਖਾ,
ਕੋਲੇ ਨਾਲ ਪੀਊ ਹੁਣ ਇਹ।
ਦੇਖ ਫੋਟੋਆਂ ਦਿਖਾ ਤੂੰ ਇੱਧਰ
ਬਾਬੇ ਆ ਦੇਖ ਸਕਦੇ ਹੋ ਏਕਮ ਦੀਪ ਗਿਆ ਹੋਇਆ।
ਆ, ਫੋਟੋਆਂ ਦਿਖਾ ਤੂੰ।
ਬਾਬੇ ਉਹ ਫੋਟੋਆਂ ਖਿੱਚੇ ਨੇ ਥੋੜੀਆਂ ਬਹੁਤੀਆਂ। ਫਸਟ ਵਾਲੀ ਘੈਂਟ ਆ, ਫਸਟ ਵਾਲੀ ਇਹਦੇ ਵਿੱਚ ਕੁਆਲਿਟੀ ਨਹੀਂ ਆਉਂਦੀ। ਫਸਟ ਵਾਲੀ ਦਿਖਾ, ਫਸਟ ਵਾਲੀ।
ਮੇਰੇ ਕੋਲ ਉਹ ਹੈ ਨਹੀਂ ਫਸਟ ਵਾਲੀ।
ਓਏ ਆਹ ਦੇਖ, ਆਹੀ ਤਾਂ ਹੈ।
ਕਿਹੜੀ ਆਹ?
ਹਾਂ ਆਹ ਵਾਲੀ ਬਾਹਲੀ ਘੈਂਟ ਆ ਓਏ, ਆਹ ਵਾਲੀ ਮੈਨੂੰ ਭੇਜ ਦੀ, ਠੀਕ ਆ। ਤੇ ਬਾਬੇ ਉਹ ਦੇਖ ਸਕਦੇ ਹੋ, ਹੁਣ ਮਿਲਦੇ ਆ ਤੁਹਾਨੂੰ ਕਿਸੇ ਨਵੇਂ ਬਲੌਗ ਦੇ ਵਿੱਚ।